ਲਓ ਜੀ, ਅੱਜ ਅਸੀਂ ਬਣਾਵਾਂਗੇ ਚਾਵਲ। ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਲਏ ਜੀ ਪਿਆਜ਼, ਟਮਾਟਰ ਤੇ ਹਰਾ ਧਨੀਆ। ਫਿਰ ਅਸੀਂ ਇਸ ਨੂੰ ਬਰੀਕ ਬਰੀਕ ਕੱਟ ਲਿਆ। ਕੱਟਣ ਤੋਂ ਬਾਅਦ ਅਸੀਂ ਇਸ ਨੂੰ ਪਾਵਾਂਗੇ ਜੀ ਕੜਾਹੀ ਦੇ ਵਿੱਚ। ਕੜਾਹੀ ਵਿੱਚ ਪਾ ਕੇ ਇਸ ਦਾ ਤੜਕਾ ਭੁੰਨਾਂਗੇ। ਜਦੋਂ ਪਿਆਜ਼ ਚੰਗੀ ਤਰ੍ਹਾਂ ਭੁੱਜ ਗਿਆ ਤੇ ਵਿੱਚ ਫਿਰ ਅਸੀਂ ਪਾ ਦਾਂਗੇ ਜੀ ਥੋੜ੍ਹਾ ਜਿਹਾ ਜੀਰਾ। ਜੀਰੇ ਤੋਂ ਬਾਅਦ ਫਿਰ ਅਸੀਂ ਪਾਵਾਂਗੇ ਥੋੜ੍ਹੇ ਜਿਹੇ ਵਿੱਚ ਟਮਾਟਰ, ਜਿਹੜੇ ਅਸੀਂ ਬਰੀਕ ਬਰੀਕ ਕੱਟ ਕੇ ਰੱਖੇ ਹੋਏ ਸੀ। ਇਹ ਥੋੜ੍ਹੇ ਜਿਹੇ ਅਸੀਂ ਟਮਾਟਰ ਵਿੱਚ ਪਾ ਦਿੱਤੇ। ਇਹ ਫਿਰ ਸਾਡਾ ਜਿਹੜਾ ਟਮਾਟਰ ਵਾਲਾ ਕਹਿ ਲਓ ਤੜਕਾ ਬਣ ਗਿਆ। ਇਹ ਜੋ ਥੋੜ੍ਹੀ ਜਿਹੀ ਅਸੀਂ ਗਾਜਰ ਤੇ ਆਲੂ ਬਰੀਕ ਬਰੀਕ ਕੱਟ ਕੇ ਰੱਖੇ ਹੋਏ ਆ, ਹੁਣ ਅਸੀਂ ਇਹ ਵਿੱਚ ਪਾਵਾਂਗੇ ਜੀ। ਹਾਂਜੀ, ਦੇਖੋ ਜੀ, ਇਹ ਸਾਡੀ ਸਬਜ਼ੀਆਂ ਭਰਪੂਰ ਚਾਵਲ ਜਿਹੜੇ ਆ, ਉਹ ਬਣ ਜਾਣਗੇ ਤੇ ਇਹਦੇ ਵਿੱਚ ਸਾਨੂੰ ਸਾਰੇ ਵਿਟਾਮਿਨ ਮਿਲ ਜਾਣਗੇ। ਇਸ ਤੋਂ ਬਾਅਦ ਵਿੱਚ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਵਿੱਚ ਹਰਾ ਧਨੀਆ ਤੇ ਹਰੀ ਮਿਰਚ ਕੱਟ ਕੇ, ਤੇ ਫਿਰ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ। ਜੀਰੇ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਪਾਵਾਂਗੇ ਨਮਕ। ਲਓ ਜੀ, ਜੀਰਾ ਵੀ ਵਿੱਚ ਪੈ ਗਿਆ ਤੇ ਹੁਣ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਲੋੜ ਅਨੁਸਾਰ, ਜਿੰਨਾ ਅਸੀਂ ਖਾਂਦੇ ਹਾਂ, ਜੇ ਫਿੱਕਾ ਜਾਂ ਗੂੜ੍ਹਾ, ਓਨਾ ਅਸੀਂ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ, ਜਿੰਨੇ ਕੁ ਅੰਦਾਜ਼ੇ ਨਾਲ, ਜਿੰਨੇ ਨਾਲ ਸਾਡੇ ਜਿਹੜੇ ਚਾਵਲਾਂ ਦਾ ਵਿੱਚ ਪਾ ਕੇ ਤੇ ਸਬਜ਼ੀ ਦੇ ਬਰਾਬਰ ਹੋ ਜਾਵੇ। ਤੇ ਹੁਣ ਫਿਰ ਇਸ ਨੂੰ ਅਸੀਂ ਚੰਗੀ ਤਰ੍ਹਾਂ ਸੌਟੇ ਕਰ ਲਵਾਂਗੇ। ਜਦੋਂ ਇਹ ਸੌਟੇ ਹੋ ਜਾਵੇਗਾ ਤਾਂ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਚਾਵਲ। ਚਾਵਲ ਜਿਹੜੇ ਆ, ਉਹ ਅਸੀਂ ਪਹਿਲਾਂ ਹੀ ਧੋ ਕੇ ਰੱਖੇ ਹੋਏ ਹਨ ਤੇ ਇਹਨਾਂ ਵਿੱਚ ਜਿੰਨੇ ਚਾਵਲ ਪਾਏ ਹਨ ਤੇ ਉਹਦੇ ਤਿੰਨ ਗੁਣਾ ਪਾਣੀ ਪਾ ਦੇਵਾਂਗੇ ਜੀ ਨਾਲ ਹੀ। ਤੇ ਇਹ ਫਿਰ ਸਾਡੇ ਜਿਹੜੇ ਚਾਵਲ ਆ, ਇੰਨੇ ਪਾਣੀ ਦੇ ਨਾਲ ਪੱਕ ਜਾਣਗੇ। ਹਾਂਜੀ। ਤੇ ਇਹ ਜਿਹੜੇ ਚਾਵਲ ਆ, ਅਸੀਂ ਇਸ ਤਰ੍ਹਾਂ ਇਹ ਜਿਹੜਾ ਸਾਡੀ ਸਬਜ਼ੀ ਤੇ ਤੜਕਾ ਮਿਕਸ ਹੈ, ਇਹਦੇ ਵਿੱਚ ਅਸੀਂ ਪਾ ਦੇਵਾਂਗੇ ਤੇ ਫਿਰ ਅਸੀਂ ਇਹਨਾਂ ਨੂੰ ਬੋਇਲ ਕਰ ਲਵਾਂਗੇ। ਫਿਰ ਇਹ ਸਾਡੇ ਚਾਵਲ ਤਿਆਰ ਹੋ ਗਏ।
ਥੋੜ੍ਹੀ ਦੇਰ ਅਸੀਂ ਇਹਨਾਂ ਨੂੰ ਇੱਦਾਂ ਤੇਜ਼ ਅੱਗ ਕਰਕੇ ਤੇ ਉਬਾਲ ਲਵਾਂਗੇ। ਜਿਸ ਵੇਲੇ ਚਾਵਲ ਚੰਗੀ ਤਰ੍ਹਾਂ ਗਲ ਗਏ ਤੇ ਫਿਰ ਅਸੀਂ ਇਹਨਾਂ ਨੂੰ ਖਾ ਸਕਦੇ ਹਾਂ ਜੀ। ਹੁਣ ਅਸੀਂ ਵਿੱਚ ਪਾਣੀ, ਨਮਕ, ਤੜਕਾ ਸਾਰਾ ਕੁਛ ਪਾ ਦਿੱਤਾ ਤੇ ਹੁਣ ਅਸੀਂ ਉੱਪਰੋਂ ਇਸ ਨੂੰ ਢੱਕ ਦੇਵਾਂਗੇ ਜੀ। ਤੇ ਜਦੋਂ ਅਸੀਂ ਇਹਨੂੰ ਢੱਕਾਂਗੇ ਤੇ ਢੱਕਣ ਦੇ ਨਾਲ ਥੋੜ੍ਹੇ ਪੱਕਣਗੇ, ਥੋੜ੍ਹੇ ਅੱਗ ਨਾਲ ਪੱਕਣਗੇ ਤੇ ਇਹ ਬਹੁਤ ਹੀ ਸਵਾਦ ਤੇ ਦੇਖਣ ਨੂੰ ਵੀ ਗੁੱਡ ਲੁਕਿੰਗ ਚਾਵਲ ਬਣ ਜਾਣਗੇ। ਇਹਨਾਂ ਚਾਵਲਾਂ ਨੂੰ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਆ, ਜੇ ਕੋਈ ਹੋਰ ਦਾਲ ਸਬਜ਼ੀ ਨਾਲ ਖਾਣੀ ਚਾਹੁੰਦੇ ਆ ਤਾਂ ਉਹ ਦਾਲ ਸਬਜ਼ੀ ਵੀ ਵਿੱਚ ਪਾ ਕੇ ਖਾ ਸਕਦੇ ਆ। ਸੋ ਇਹ ਜਿਹੜੇ ਚਾਵਲ ਹਨ, ਇਹਨਾਂ ਨੂੰ ਪੱਕਣ ਲਈ ਥੋੜ੍ਹਾ ਜਿਹਾ ਟਾਈਮ ਤਾਂ ਲੱਗੇਗਾ ਹੀ, ਕਿਉਂਕਿ ਇਹਨਾਂ ਨੂੰ ਅਸੀਂ ਜਦੋਂ ਢੱਕਾਂਗੇ ਤਾਂ ਫਿਰ ਉਹ ਢੱਕਣ ਦੇ ਨਾਲ, ਆਹ ਦੇਖੋ, ਹੁਣੇ 2 ਮਿੰਟ ਵਿੱਚ ਇਹ ਰੇਜੇ ਪੈ ਜਾਣਗੇ। ਅਸੀਂ ਇਹਨਾਂ ਨੂੰ ਉੱਪਰੋਂ ਢੱਕ ਦਾਂਗੇ ਤੇ ਇਸ ਚਾਵਲ ਜਿਹੜੇ ਸਾਡੇ ਪੱਕ ਕੇ ਤਿਆਰ ਹੋ ਜਾਣਗੇ ਤੇ ਫਿਰ ਅਸੀਂ ਪਲੇਟਾਂ ਵਿੱਚ ਪਾ ਕੇ ਆਰਾਮ ਦੇ ਨਾਲ ਖਾ ਸਕਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।